ਜੀ ਕਿਸਾਨ ਵੀਰੋ, ਅੱਜ ਵਾਲੀ ਵੀਡੀਓ ਜੋ ਤੁਹਾਡੇ ਸਾਹਮਣੇ ਆਪਾਂ ਲੈ ਕੇ ਆਏ ਆ, ਉਹ ਉਹਨਾਂ ਕਿਸਾਨ ਵੀਰਾਂ ਲਈ ਹੈ ਜਿਨ੍ਹਾਂ ਦੇ ਬੋਰ ਪੁਰਾਣੇ ਪਾੜ ਜਾਂ ਖੂਹਾਂ ਦੇ ਨੇੜੇ ਆ ਜਾਂ ਨਵੇਂ ਆਪਾਂ ਕਰਵਾ ਲੈਂਦੇ ਆ। ਤੇ ਆਪਾਂ ਉਹਦੇ ਬਾਰੇ ਸਾਰੀ ਜਾਣਕਾਰੀ ਤੁਹਾਡੇ ਨਾਲ ਕਰਾਂਗੇ ਸਾਂਝੀ। ਤੇ ਪਹਿਲਾਂ ਪਾਉਂਦੇ ਹਾਂ ਫਤਿਹ ਦੀ ਸਾਂਝ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਸੰਗਤਪੁਰਾ, ਜ਼ਿਲ੍ਹਾ ਲੁਧਿਆਣਾ। ਤੇ ਉੱਥੇ ਜੀ ਆਪਣਾ ਪਾੜ ਦੇ ਨੇੜੇ ਬੋਰ ਸੀਗਾ ਜੀ 9 ਇੰਚੀ ਬਾਈ ਜੀ ਹੁਣਾਂ ਦਾ, ਤੇ ਕੋਲੇ ਪੁਰਾਣਾ ਖੂਹ ਜਿਹਨੂੰ ਕਹਿ ਦਿੰਦੇ ਸੀ ਜਾਂ ਪੁਰਾਣੇ ਪਾੜ ਹੁੰਦੇ ਸੀ। ਆਹ ਵੇਖੋ, ਇਹੋ ਜਿਹੇ ਪਾੜ ਜਿਹੜੇ ਸੀ ਜਿਨ੍ਹਾਂ ਦੇ ਵਿੱਚ ਪਹਿਲਾਂ ਇੰਜਣਾਂ ਦੇ ਨਾਲ ਆਪਾਂ ਪਟੇ ਚਲਾ ਕੇ ਪਾਣੀ ਕੱਢਦੇ ਰਹੇ ਹਾਂ। ਤੇ ਉਹ ਖੂਹੀਆਂ ਜਦੋਂ ਵੀ ਆਪਾਂ ਇਹਦੇ ਨੇੜੇ ਬੋਰ ਕਰਾਉਣਾ ਜੀ ਸਮਰਸੀਬਲ, ਤਾਂ ਪਹਿਲਾਂ ਇਹ ਖੂਹੀ ਨੂੰ ਜ਼ਰੂਰ ਮਿੱਟੀ ਨਾਲ ਭਰ ਕੇ ਬੰਦ ਕੀਤਾ ਜਾਵੇ, ਤਾਂ ਜੋ ਆਪਣਾ ਨੇੜੇ ਬੋਰ ਨੂੰ ਧੱਕਾ ਵੱਜਣ ਦਾ ਕਾਰਨ ਬਣ ਜਾਂਦਾ ਜੀ ਖੂਹ ਦੇ ਜਦੋਂ ਜਮਾਂ ਨੇੜੇ ਕਰ ਦਿੰਦੇ ਆ। ਇਹ ਬਾਈ ਜੀ ਉਹਨਾਂ ਦੀ ਮੋਟਰ ਬੋਰ ਦੇ ਵਿੱਚ ਫਸ ਗਈ ਸੀਗੀ ਜੀ, ਤੇ ਫਸਣ ਦਾ ਮੋਟਰ ਦਾ ਕਾਰਨ ਇਹ ਸੀਗਾ ਵੀ ਜਿਹੜੀ ਪੁਰਾਣੀ ਖੂਹੀ ਰੱਖੀ ਸੀ, ਇਹਦੇ ਵਿੱਚੋਂ ਕਿਤੋਂ ਪਾਸਿਓਂ ਖੁੱਡ ਪੈ ਕੇ ਪਾਣੀ ਤੇ ਮਿੱਟੀ ਪੈ ਕੇ ਧੱਕਾ ਵੱਜ ਗਿਆ ਜੀ। ਮਿੱਟੀ ਨੂੰ ਧੱਕਾ ਵੱਜਣ ਕਰਕੇ ਬੋਰ ਨੂੰ ਟੇਢਾ ਕਰਤਾ ਜੀ ਥੱਲਿਓਂ ਵਿੰਗਾ ਹੋਣ ਕਰਕੇ ਮੋਟਰ ਬੋਰ ਦੇ ਵਿੱਚ ਫਸ ਗਈ। ਫਸੀ ਹੋਈ ਮੋਟਰ ਆਪਾਂ ਕੱਢ ਰਹੇ ਹਾਂ ਜੀ। ਤੇ ਜਿੰਨੇ ਵੀ ਕਿਸਾਨ ਵੀਰਾਂ ਦੇ ਸਮਰਸੀਬਲ ਬੋਰ ਜਿਹੜੇ ਨਵੇਂ ਕੀਤੇ, ਜੇ ਉਹਦੇ ਕੋਲੇ ਖੂਹੀ ਹੈਗੀ ਤਾਂ ਉਹਨੂੰ ਮਿੱਟੀ ਨਾਲ ਜ਼ਰੂਰ ਭਰੋ। ਉਹਦੇ ਵਿੱਚ ਕਈ ਵਾਰ ਆਪਾਂ ਕੀ ਕਰਦੇ ਹਾਂ, ਪੁਰਾਣਾ ਜਾਂ ਜਦੋਂ ਜ਼ਿਆਦਾ ਮੀਂਹ ਬਾਰਿਸ਼ ਆ ਜਾਂਦੀ ਆ, ਆਪਾਂ ਖੇਤ ਦਾ ਪਾਣੀ ਉਹਦੇ ਵਿੱਚ ਕੱਢ ਦਿੰਦੇ ਹਾਂ। ਜਾਂ ਵੈਸੇ ਵੀ ਉਹਦੇ ਕੋਲ ਦੀ ਖਾਲ ਲੰਘਦੀ ਹੋਵੇ ਜਾਂ ਪਾਣੀ ਪੂਣੀ ਵੈਸੇ ਕਿਤੋਂ ਖੁੱਡ ਪੈ ਕੇ ਖੂਹੀ ਦੇ ਵਿੱਚ, ਪਾੜ ਦੇ ਵਿੱਚ ਜੇ ਪਾਣੀ ਪੈ ਜਾਵੇ ਤਾਂ ਮੁੜ ਕੇ ਉਹ ਧੱਕਾ ਮਾਰ ਕੇ ਮਿੱਟੀ ਬੋਰ ਨੂੰ ਵਿੰਗਾ ਟੇਢਾ ਕਰ ਦਿੰਦੀ ਹੈ ਤੇ ਤਾਂ ਮੋਟਰ ਕੱਢਣ ਦੇ ਵਿੱਚ ਮੁਸ਼ਕਲ ਆ ਸਕਦੀ ਆ। ਇਹ ਵੇਖ ਲਓ, 9 ਇੰਚੀ ਬੋਰ ਦੇ ਵਿੱਚ ਵੀ ਧੱਕਾ ਵੱਜ ਗਿਆ ਤੇ ਮੋਟਰ ਨਹੀਂ ਨਿਕਲੀ, ਸਾਰੀ ਫਸੀ ਹੋਈ ਮੋਟਰ ਆਪਾਂ ਕੱਢੀ ਹੈ ਜੀ। ਤੇ ਇਸੇ ਤਰ੍ਹਾਂ ਹੀ ਵੀ ਜਿੰਨੇ ਵੀ ਭਰਾ ਆਪਣੇ ਖੂਹੀਆਂ ਦੇ ਕੋਲ ਬੋਰ ਹਨ, ਸਾਰੇ ਉਹਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਭਰ ਦਿਆ ਕਰੋ ਖੂਹੀ ਨੂੰ ਪਹਿਲਾਂ, ਤੇ ਜਾਂ ਬੋਰ ਥੋੜ੍ਹਾ ਜਿਹਾ ਦੂਰੀ ਤੇ ਕੀਤਾ ਜਾਵੇ। ਵੈਸੇ ਤਾਂ ਜੀ ਜਿੱਥੇ ਵੀ ਬੋਰ ਹੈਗੇ ਆ, ਚਾਹੇ ਕੀਤੇ ਹੋਏ ਆ ਜਾਂ ਆਪਾਂ ਨਵਾਂ ਕਰਨਾ, ਖੂਹ ਦੇ ਕੋਲ ਉਹਨੂੰ ਜਮਾਂ ਬਿਲਕੁਲ ਭਰ ਦਿਆ ਕਰੋ ਖੂਹੀ ਨੂੰ, ਤਾਂ ਜੋ ਆਪਣਾ ਨੁਕਸਾਨ ਨਾ ਹੋਵੇ। ਤੇ ਇਸੇ ਤਰ੍ਹਾਂ ਇਹ ਮੋਟਰ ਫਸੀ ਹੋਈ ਸੀ ਜੀ, ਮੋਟਰ ਆਪਾਂ ਸਾਰੀ ਬਾਹਰ ਕੱਢ ਰਹੇ ਹਾਂ ਜੀ। ਤੇ ਮੋਟਰ ਸਹੀ ਸਲਾਮਤ ਨਿਕਲੇ ਸਾਰੀ ਬਾਹਰ ਜੀ। 4 ਇੰਚੀ ਡਿਲੀਵਰੀ ਸੀਗੀ ਤੇ ਜਿੱਥੋਂ ਜ਼ਿਆਦਾ ਧੱਕਾ ਵੱਜਿਆ ਹੋਣ ਕਰਕੇ ਥੋੜ੍ਹੀ ਜਿਹੀ ਬੋਰ ਦੀ ਟਾਕੀ ਕੱਢੀ ਇਹਨੇ, ਤੇ ਪਰ ਉਹ ਸੁੱਕ ਦੇ ਵਿੱਚੋਂ ਬੋਰ ਸਹੀ ਸਲਾਮਤ ਹੀ ਚੱਲੂਗਾ ਵਧੀਆ। ਤੇ ਬਾਕੀ ਸਾਰੇ ਕਿਸਾਨ ਵੀਰਾਂ ਦਾ ਆਪਾਂ ਜਿੰਨੇ ਵੀ ਭਰਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੁੜਦੇ ਆ ਤਾਂ ਸਾਡੀਆਂ ਵੀਡੀਓ ਦੇਖ ਰਹੇ ਨੇ, ਸਾਰਿਆਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੇ ਜਿਹੜੇ ਭਰਾ ਨਵੇਂ ਆਪਣੇ ਪੇਜ ਤੇ ਜੁੜੇ ਆ ਜੀ, ਉਹ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਹੁੰਦੀਆਂ ਰਹਿਣ ਜੀ। ਤੇ ਆਪਣਾ ਨੰਬਰ ਸਕਰੀਨ ਤੇ ਦਿੱਤਾ ਹੋਇਆ ਹੈ ਜੀ, ਕਿਸੇ ਵੀ ਵੀਰ ਦੀ ਮੋਟਰ ਬੋਰ ਦੇ ਵਿੱਚ ਡਿੱਗ ਪਵੇ, ਫਸ ਜਾਵੇ, ਤਾਂ ਤੁਸੀਂ ਆਪਣਾ ਕਨੈਕਟ ਨੰਬਰ ਤੇ ਕਨੈਕਟ ਕਰ ਸਕਦੇ ਆ ਜੀ। ਸਾਰੇ ਹੀ ਕਿਸਾਨ ਵੀਰਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।